2024 ਦੀ ਇਲੈਕਸ਼ਨਸ ਨੂੰ ਫ੍ਰੀ ਐਂਡ ਫੇਅਰ ਕਰਾਉਣ ਲਈ ਫਾਜ਼ਿਲਕਾ ਪੁਲਿਸ ਹਰ ਐਫਰਟਸ ਮਾਰਨਗੇ ਤੇ ਹਰ ਚੀਜ਼ ਤੇ ਆਪਣੇ ਤਤਪਰ ਰਹਿਣਗੇ। ਅੱਜ under the guidance of SSP Doctor Pragya Jain IPS, ਉਹਨਾਂ ਦੀ ਨਿਗਰਾਨੀ ਹੇਠ ਸਾਨੂੰ ਬੜੀ ਅੱਛੀ ਇੱਕ ਕਾਮਯਾਬੀ ਮਿਲੀ ਹੈ ਇਲਿਸਿਟ ਲਿਕਰ ਦੇ ਤਹਿਤ। ਇਹਦੇ 'ਚ ਸਾਨੂੰ 1830 ਦੇ ਕਰੀਬ ਸਾਨੂੰ ਪੇਟੀਆਂ ਮਿਲੀਆਂ ਹਨ ਤੇ ਇਹਦੇ ਵਿੱਚ ਅਸੀਂ ਦੋ ਟਰੱਕ ਅਤੇ ਇੱਕ ਛੋਟਾ ਪਿਕਅਪ ਵੀ ਨਾਲ ਰਿਕਵਰ ਕੀਤਾ ਹੈ ਤੇ ਇਹਦੇ ਨਾਲ ਅਸੀਂ ਤਿੰਨ ਬੰਦਿਆਂ ਦੀ ਵੀ ਅਰੈਸਟ ਪਾਈ ਹੈ।
ਸਰ, ਕਿਹੜੀ ਸ਼ਰਾਬ, ਮਾਰਕਾ ਕਿਹੜਾ ਹੈ ਜੀ ਇਹ?
ਇਹ 'ਚ ਦੇਸੀ ਮਾਰਕਾ ਸ਼ਰਾਬ ਸੀਗੀ ਜੀ। ਇੱਕ ਟਰੱਕ 'ਚ, ਜਿਹਦੇ 'ਚ 760 ਬਾਕਸ ਸੀਗੇ, ਉਹ ਸੋਫੀਆ ਸੋਫੀਆ ਕਰਕੇ ਹੈ ਤੇ ਜਿਹੜੀ ਬਾਕੀ ਰੈਸਟ ਹੈ 1200 ਦੇ ਕਰੀਬ ਜਿਹੜੇ ਬਾਕਸਿਸ ਸੀ, ਉਹ ਜੁਗਨੀ ਨਾਮ ਮਾਰਕਾ ਨਾਮਕ ਦੇਸੀ ਵਿਸਕੀ ਹੈ।
ਇਹ ਸਰ ਕਿੱਥੋਂ ਬਰਾਮਦ ਕੀਤੀ ਗਈ ਹੈ?
ਇੱਥੇ ਆਪਣੇ ਲੋਕਲ ਹੀ ਅਲੱਗ-ਅਲੱਗ ਮੁਕੱਦਮਿਆਂ ਤਹਿਤ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਇਹ ਰਿਕਵਰੀ ਕੀਤੀ ਗਈ।
ਤੇ ਨਾਕੇ ਦੇ ਦੌਰਾਨ ਸਰ ਬਰਾਮਦ ਕੀਤੀ?
ਨਹੀਂ, ਸਾਡੇ ਕੋਲ ਇੱਕ ਮੁਖਬਰੀ ਸੀ, ਅਸੀਂ ਉੱਥੋਂ ਜਾ ਕੇ ਬਰਾਮਦ ਕੀਤੀ ਗਈ।
ਸਰ, ਆਈ ਕਿੱਥੋਂ ਸੀਗੀ, ਇਹ ਸਾਹਮਣੇ ਆਇਆ ਜੀ ਅਜੇ?
ਦੇਖੋ, it's all part of investigation, ਇਹ ਆਨਗੋਇੰਗ ਪ੍ਰੋਸੈਸ ਹੈ, ਠੀਕ ਹੈ। ਸਾਨੂੰ ਇਹ ਜਸਟੀਫਾਈ ਨਹੀਂ ਕਰ ਪਾਏ ਜਿਹੜੇ ਇਹਨਾਂ ਦੇ ਕੰਟਰੈਕਟਰ ਸੀਗੇ ਜਾਂ ਜੋ ਵੀ ਇਹਨਾਂ ਦੇ ਮੂਵਰ ਸੀਗੇ। ਇਹਨਾਂ ਤੋਂ ਅਸੀਂ ਅਜੇ ਵੀ ਹੋਰ ਅਸੀਂ ਦਸਤਾਵੇਜ਼ ਲੱਭ ਰਹੇ ਹਾਂ ਤੇ it's a part of the ongoing process investigation. ਜਿੱਦਾਂ ਜੋ ਹੋਏਗਾ ਅੱਗੇ ਆਪ ਜੀ ਦੇ ਅੱਗੇ ਵਿਚਾਰਿਆ ਜਾਏਗਾ।
ਕਿੰਨੀ ਐਫਆਈਆਰ ਲਾਂਚ ਕੀਤੀ ਹੈ ਜੀ ਇਸ ਮਾਮਲੇ
ਇਹ 'ਚ ਦੋ ਐਫਆਈਆਰ ਲਾਂਚ ਹੋਈਆਂ ਜੀ ਸਿਟੀ ਪੁਲਿਸ ਸਟੇਸ਼ਨ ਫਾਜ਼ਿਲਕਾ ਵਿੱਚ, ਐਫਆਈਆਰ ਨੰਬਰ 43 ਤੇ ਐਫਆਈਆਰ ਨੰਬਰ 44।
ਕੀ ਲੱਗਦਾ ਹੈ ਕਿ ਇਲੈਕਸ਼ਨਾਂ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾਣਾ?
ਦੇਖੋ, it's a part of investigation. ਕਾਫੀ ਵੱਡੀ ਹਿਊਜ ਰਿਕਵਰੀ ਹੈ ਤੇ it's part of the investigation.
ਕਿੰਨੇ ਬੰਦੇ ਸਰ ਫੜੇ ਗਏ ਹੈ?
ਤਿੰਨ ਬੰਦੇ ਫੜੇ ਗਏ ਜੀ ਐਜ਼ ਆਫ now. ਬਾਕੀ ਅਸੀਂ ਹੋਰ ਵੀ ਵਰਕਆਊਟ ਕਰਾਂਗੇ, ਜਿੱਦਾਂ ਜਿੱਦਾਂ ਜੋ ਕਸੂਰ ਹੋਏਗਾ ਉਹਨੂੰ ਅਸੀਂ ਬਿਹਾਈਂਡ ਦਾ ਬਾਰਸ ਲੈ ਕੇ ਆਵਾਂਗੇ।
ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਹੋਰ ਕਿਸ ਤਰ੍ਹਾਂ ਦੀ ਰਿਕਵਰੀ ਰਹੀ ਹੈ ਜੀ, ਫਾਜ਼ਿਲਕਾ ਡਿਸਟ੍ਰਿਕਟ ਪੁਲਿਸ ਨੂੰ ਮਿਲੀ ਹੈ ਜੀ, ਸਫਲਤਾ ਮਿਲੀ ਹੈ?
ਦੇਖੋ ਜੀ, ਐਟਲੀਸਟ ਕੱਲ ਵੀ ਐਟਲੀਸਟ 6 ਐਫਆਈਆਰ ਦਰਜ ਹੋਈਆਂ ਚਾਹੇ ਕੋਈ 35 ਪੇਟੀਆਂ ਸ਼ਰਾਬ ਹੋਈਆਂ ਅਲੱਗ-ਅਲੱਗ ਥਾਂ 'ਚ, ਜਲਾਲਾਬਾਦ ਵੀ ਹੋਈ ਹੈ, ਅਬੋਹਰ ਵੀ ਹੋਈ ਹੈ, ਸਬ ਡਿਵੀਜ਼ਨ ਫਾਜ਼ਿਲਕਾ 'ਚ ਵੀ ਹੋਈ ਹੈ। ਤਾਂ ਅਸੀਂ ਹੁਣ ਪੂਰੀ ਚੌਕਸੀ ਰੱਖੀ ਹੋਈ ਹੈ ਫਾਜ਼ਿਲਕਾ ਪੁਲਿਸ ਨੇ ਤੇ ਟਾਈਮ ਟੂ ਟਾਈਮ ਅਸੀਂ ਰਿਕਵਰ ਕਰਕੇ ਅਸੀਂ ਫੇਅਰ ਐਂਡ ਪੀਸਫੁਲ ਇਲੈਕਸ਼ਨ ਕਰਾਵਾਂਗੇ।
ਇਹ ਲੱਗਦਾ ਹੈ ਸਰ, ਜਿਸ ਤਰ੍ਹਾਂ ਹੈਵੀ ਰਿਕਵਰੀ ਹੋ ਰਹੀ ਹੈ ਤੇ ਇਹਦਾ ਇਸਤੇਮਾਲ ਕਿਤੇ ਨਾ ਕਿਤੇ ਜਾ ਕੇ ਇਲੈਕਸ਼ਨ ਵਿੱਚ ਹੋ ਸਕਦਾ ਹੈਗਾ ਜੀ?
ਦੇਖੋ, ਮੈਂ ਉਹੀ ਚੀਜ਼ ਤੁਹਾਨੂੰ ਦੱਸਿਆ ਸੀ, it's a part of the investigation. ਅਸੀਂ ਇਹਦੇ 'ਚ ਹਰ ਜੋ ਵੀ ਪਹਿਲੂ ਹੈ, ਅਸੀਂ ਸਾਰੇ ਇੱਕ ਚੀਜ਼ ਆਇਡੈਂਟੀਫਾਈ ਕਰਾਂਗੇ ਤੇ ਉਹਨੂੰ ਐਕਸਪਲੋਰ ਵੀ ਕਰਾਂਗੇ ਤੇ ਕਿੱਥੇ ਜਾ ਰਹੀ ਸੀ ਤੇ ਕਿੱਥੋਂ ਆ ਰਹੀ ਸੀ। It's a part of the investigation.
ਹੁਣ ਤੱਕ ਦੀ ਜੇ ਗੱਲ ਕਰ ਲਈਏ ਤਾਂ ਤਿੰਨ ਕੈਂਟਰਾਂ ਦੇ ਅੰਦਰੋਂ 1813 ਬੋਤਲਾਂ, ਪੇਟੀਆਂ ਤੇ ਇਸ ਤੋਂ ਇਲਾਵਾ ਕਿੰਨੇ ਹੋਰ ਹੋ ਗਏ ਜੀ?
ਜੀ।
35?
ਨਹੀਂ, ਇਹ ਟੋਟਲ ਆਪਣੀ ਹੋ ਗਈ ਨਾ ਜੀ ਅਲੱਗ-ਅਲੱਗ ਰਿਕਵਰੀ।
ਓਕੇ।
ਹਾਂਜੀ, ਮਤਲਬ ਇੱਕ ਟਰੱਕ 'ਚ ਜਿੱਦਾਂ 760 ਬਾਕਸ ਸੀਗੇ, ਉਹ 'ਚ 12, ਇੱਕ ਪੇਟੀ 'ਚ 12 ਬੋਟਲ ਹੁੰਦੀਆਂ, ਉਹ 'ਚ ਸੋਫੀਆ ਦੀ ਸੀਗੀ ਜਿਹੜੀ ਦੇਸੀ ਲਿਕਰ। ਇਦਾਂ ਹੀ ਜਿਹੜਾ ਦੂਸਰਾ ਟਰੱਕ ਪਕੜਿਆ ਗਿਆ ਹੈ, ਉਹਦੇ 'ਚ ਅਲੱਗ-ਅਲੱਗ ਜਿੱਦਾਂ ਕੁਆਟਰ ਹੁੰਦਾ ਹੈ ਜੀ, ਅੱਧੀਆ ਸੀਗਾ, ਹੋਰ ਉਹਦੀ ਅਲੱਗ-ਅਲੱਗ ਪੈਕਿੰਗ ਸੀਗੀਆਂ, ਉਹਦੇ ਤਹਿਤ ਅਲੱਗ-ਅਲੱਗ ਬਾਕਸਿਸ ਮਿਲੇ। ਕੋਈ 40 ਬਾਕਸ ਇੱਕ ਸੀਗੇ, 750 ਬਾਕਸ ਇੱਕ ਸਨ, 253 ਬਾਕਸ ਇੱਕ ਸਨ ਤੇ ਇਸੇ ਹਿਸਾਬ ਨਾਲ ਕਰਕੇ ਮਤਲਬ ਟੋਟਲ ਰਿਕਵਰੀ ਸਾਡੀ 1830 ਦੇ ਕਰੀਬ ਬਣਦੀ ਹੈ।
ਇਹ ਸਰ ਪੰਜਾਬ ਦੀ ਮੇਡ ਸੀਗੀ, ਸੇਲ ਜਿਹੜੀ ਪੰਜਾਬ ਹੋ ਸਕਦੀ ਸੀ ਕਿ ਇਹ ਬਾਹਰੋਂ ਕਿਧਰੋਂ ਆਈ ਹੈ ਜੀ ਇਹ?
ਨਹੀਂ, ਪੰਜਾਬ ਦੀ ਸੀ, ਬਾਕੀ ਅਸੀਂ ਵੈਰੀਫਾਈ।